ਅਸੀਂ ਪਰੌਹਣੇ ਆਂ, ਧੱਕਾ ਨਹੀਂ ਹੋਣ ਦੇਣਾ, ਅਸੀਂ ਪਰੌਹਣੇ ਨਾਲ ਆ ਯਾਰ।
ਮੁੜ ਕੇ ਸਾਨੂੰ ਲਾਂਭਾ ਆ ਜਾਵੇ, ਮੈਨੂੰ ਪੈਸੇ ਨਹੀਂ ਦਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਆਹ ਤੁਹਾਨੂੰ ਦੱਸਿਆ ਸੀ ਵੀ ਦੀਵਾਲੀ ਵਿਆਹ ਆ, ਅੱਜ ਅਸੀਂ ਉੱਥੇ ਪਹੁੰਚੇ ਆ ਤੇ ਇਹ ਭੈਣ ਦੀ ਬੇਟੀ ਦਾ ਵਿਆਹ ਆ। ਤੇ ਇੱਧਰ ਭਾਜੀ ਹੋਣੀ ਸਾਰੇ ਆਪਣੇ ਆਏ ਆ, ਇੱਧਰ ਫੌਜੀ ਭਰਾ ਆ, ਇੱਧਰ ਵੀਰ ਸਾਰੇ ਸਾਡੇ ਖੜੇ ਆ, ਇੱਧਰ ਕਾਲੂ ਮਾਨ ਆਪਣਾ, ਬੜੇ ਭਈਆ ਆਪਣੇ, ਇਹ ਵੀ ਆਏ ਆ ਬੜੇ ਭਈਆ, ਇਹ ਵੀ ਅੱਜ। ਭਾਜੀ, ਕਿੱਦਾਂ ਮਤਲਬ ਲੱਗਾ ਤੁਹਾਨੂੰ ਇੱਥੇ ਆਣ ਕੇ, ਕਿੱਦਾਂ ਮਹਿਸੂਸ ਹੋਇਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖੋ ਕਿੱਦਾਂ ਇਹਨਾਂ ਦਾ, ਦੇਖੋ ਆਹ ਕਿੰਨਾ ਸੋਹਣਾ ਲੱਗਦਾ ਇਹਨਾਂ ਦਾ ਜੋ ਵਿਰਸਾ ਇਹਨਾਂ ਦਾ।
ਹਾਂ, ਆਹ ਦੇਖੋ ਜੀ, ਜਿੱਦਾਂ ਹਰੇਕ ਭਾਈਚਾਰੇ ਦਾ ਆਪਣਾ ਵਿਰਸਾ ਹੁੰਦਾ ਆ, ਓਦਾਂ ਹੀ ਆ ਸਾਰਾ ਭਾਈਚਾਰਾ, ਸਿਆਣੇ ਨਿਆਣੇ ਜਿੰਨੇ ਵੀ ਬਜ਼ੁਰਗ ਸਾਰੇ ਆ, ਬੀਬੀਆਂ ਵੀ ਆਲੇ ਦੁਆਲੇ ਆ, ਮਾਤਾ ਵੀ ਬੈਠੀ ਲਾਗੇ, ਸਾਰੇ ਜਣੇ ਬਹਿ ਕੇ ਤੇ ਆਪਣਾ ਜਿੱਦਾਂ ਵਿਆਹ ਦਾ ਮਨੋਰੰਜਨ, ਕੋਈ ਗੱਲਾਂ ਬਾਤਾਂ ਆਪਣੀਆਂ, ਕੋਈ ਹੁੱਕਾ ਜਿਹੜਾ ਆਪਾਂ ਹਰਿਆਣੇ ਚ ਉਦੋਂ ਕਿਸਾਨ ਅੰਦੋਲਨ ਚ ਦੇਖਦੇ ਹੁੰਦੇ ਸੀ, ਉਹ ਹੁੱਕਾ ਵੀ ਪੀਣ ਡਏ ਨਾ, ਸਾਰੇ ਭਰਾ ਬੈਠੇ ਆ। ਤੇ ਆਜੋ ਤੁਹਾਨੂੰ ਅੱਗੇ ਦਿਖਾਲਦੇ ਆ, ਇੱਧਰ ਰੌਣਕ ਮੇਲਾ ਲੱਗਿਆ। ਦੇਖੋ ਜੀ, ਇੱਧਰ ਪਤੀਲੇ ਧਰੇ ਹੋਏ ਆ ਤੇ ਇਹਦੇ ਵਿੱਚ ਦਾਲ ਸਬਜ਼ੀਆਂ ਆ, ਸਾਰਾ ਕੁਛ ਹੈ ਨਾ। ਤੇ ਜਿੱਦਾਂ ਵੀ ਰਲ ਮਿਲ ਕੇ ਉੱਧਰ ਇੱਕ ਭੈਣ ਉਹ ਸੇਵਾ ਕਰਦੀ ਪਈ ਆ ਤੇ ਨਾਲ ਨਾਲ ਆਪ ਹੀ ਹੱਥੀਂ ਕਾਰਜ ਕਰਦੇ ਆ ਇਹ। ਇੱਧਰ ਤੁੜਕੇ ਲੱਗਣ ਡਏ ਆ ਤੇ ਇੱਧਰ ਬੀਬੀਆਂ ਭੈਣਾਂ ਸਾਰੀਆਂ ਬੈਠੀਆਂ ਆ ਆਪਣੀਆਂ। ਤੇ ਇੱਧਰ ਡੀਜੇ ਡੂਜੇ ਦਾ ਸਮਾਨ ਜਿਹੜਾ ਉਹ ਅੰਦਰ ਲੱਗਾ ਆ। ਇੱਧਰ ਆਪਣੇ BM ਭਰਾ ਵੀ ਆਇਆ ਵਿਆਹ ਤੇ। ਮੈਂ ਯਾਰ ਤੈਨੂੰ ਉੱਧਰ ਦੇਖੀ ਜਾਂਦਾ ਭਰਾ। ਭਾਜੀ, ਕਿੱਦਾਂ ਮਤਲਬ ਵਧੀਆ ਅੱਜ?
ਹਾਂਜੀ ਮਹਾਰਾਜ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਤੁਹਾਡੀ ਦਇਆ ਨਾਲ।
ਨਹੀਂ, ਮੇਰੀ ਭਰਾਵਾ ਕਾਹਦੀ, ਪਰਮਾਤਮਾ ਦੀ, ਮੈਂ ਤਾਂ ਪਾਪੀ ਬੰਦਾ ਹਾਂ। ਤੇ
ਨਹੀਂ ਨਹੀਂ, ਬਹੁਤ ਵਧੀਆ ਹੋ ਰਿਹਾ। ਕਿੱਦਾਂ ਜੀ ਭਰਾ, ਵਧੀਆ ਹੋ ਰਿਹਾ ਪ੍ਰੋਗਰਾਮ?
ਵਧੀਆ, ਵਧੀਆ, ਬਹੁਤ ਤੁਹਾਡੇ ਭਾਈ ਭਰਾਵਾਂ ਨਾਲ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ।
ਵਧੀਆ ਜੀ।
ਵਧੀਆ ਹੋ ਰਿਹਾ ਮਹਾਰਾਜ, ਤੁਸੀਂ
ਮੈਂ ਇੱਕ ਫੋਨ ਮਾਰਿਆ ਭਰਾ ਨੂੰ, ਮੈਂ ਕਿਹਾ ਵੀ ਆਪਾਂ ਵਿਆਹ ਜਿਹੜਾ
ਹਾਂਜੀ, ਆਵਾਜ਼ ਮਾਰੀ ਸੀ ਤੁਸੀਂ? ਹਾਂ, ਅੱਛਾ, ਇੱਧਰ ਬੀਬੀਆਂ ਵੀ ਬੈਠੀਆਂ ਆਪਣੇ ਠੰਡਾ ਪੀਣ ਡਈਆਂ। ਤੇ ਮਾਤਾ ਦੇ ਆ ਦੇਖੋ, ਜਿੱਦਾਂ ਪੁਰਾਣੀਆਂ ਬੀਬੀਆਂ ਨੂੰ ਸ਼ੌਂਕ ਹੁੰਦਾ ਸੀ ਨਾ, ਮਾਤਾ ਦੇ ਮੱਥੇ ਤੇ ਆ ਦੇਖੋ ਚੰਦ ਬਣਾਇਆ ਹੋਇਆ ਆ। ਇਹ ਵਣਜਾਰਨ ਕੁੜੀਏ, ਹਾਂ, ਉਹ ਗਾਣਾ ਵੀ ਆਇਆ, ਮੱਥੇ ਉੱਤੇ ਚੰਦ ਖਣਵਾਈ ਫਿਰਦੀ ਨੀ ਵਣਜਾਰਨ ਕੁੜੀਏ। ਤੇ ਹੋਰ ਆਜੋ ਤੁਹਾਨੂੰ ਦਿਖਾਲਦੇ ਆ। ਤੇ ਇੱਧਰ ਦਿਖਾਲ ਵੀ, ਇੱਧਰ ਦਿਖਾਲ ਅੰਦਰ, ਉਹਦੇ ਖਾਣ ਪੀਣ ਨੂੰ ਸਾਰਾ ਸਮਾਨ ਲੱਗਾ। ਇੱਧਰ ਪਹਿਲਾਂ ਆ ਬੈਠੇ ਆ ਸਾਰੇ ਆਪਣੇ ਆਪਣੇ ਨਾ ਭਰਾ, ਪ੍ਰਸ਼ਾਦਾ ਪਾਣੀ ਛਕ ਰਹੇ, ਡੀਜੇ ਦਾ ਵੀ ਇੰਤਜ਼ਾਮ ਹੋਇਆ ਪਿਆ ਸਾਰਾ ਕੁਝ। ਤੇ ਇੱਧਰ ਆਪਣੇ ਭਰਾ ਸਾਰੇ, ਭੈਣਾਂ ਬੈਠੀਆਂ ਸਾਰੇ ਆਪਣੇ ਵਿਆਹ ਦਾ ਆਨੰਦ ਮਾਣ ਰਹੇ ਆ। ਆ ਹੁੱਕਾ ਭਾਜੀ ਕੱਲਾ ਹੀ ਆ, ਇਹਦੇ ਬਾਲੀ ਵਾਰਸ ਕਿੱਥੇ ਗਏ?
ਸਾਰੇ ਆਪ ਬਾਲੀ ਵਾਰਸ ਬੈਠੇ ਆ ਭਾਜੀ।
ਅੱਛਾ ਅੱਛਾ ਜੀ, ਠੀਕ ਹੈ ਜੀ, ਇਹ ਭਰਾ ਬਾਲੀ ਵਾਰਸ ਹੈ ਇਹਦਾ ਹੁੱਕੇ ਦਾ। ਠੀਕ ਹੈ ਜੀ। ਹਾਂਜੀ, ਇੱਧਰ ਠੰਡੇ ਚੱਲਣ ਡਏ ਆ। ਅੰਕਲ ਜੀ, ਕਿੱਦਾਂ, ਠੀਕ ਠਾਕ? ਕਿਹੜੇ ਪਿੰਡੋਂ ਆਏ ਜੀ?
ਅਸੀਂ ਆਏ ਓੜੋਂ।
ਓੜੋਂ? ਠੀਕ ਹੈ ਜੀ। ਅੰਕਲ ਵੀ ਦੇਖ ਲਓ, ਪੱਗ ਪੁੱਗ ਐਨ ਵਧੀਆ ਬੰਨ੍ਹੀ ਆ। ਸਾਰੇ ਵਿਆਹ ਦੇ ਉੱਤੇ ਰੌਣਕਾਂ ਲੱਗੀਆਂ ਹੋਈਆਂ ਆ। ਇੱਧਰ ਤੁਹਾਨੂੰ, ਨਹੀਂ ਨਹੀਂ, ਬਹੁਤ ਵਧੀਆ ਯਾਰ, ਪਾਕਿਸਤਾਨ ਵਿੱਚ ਨਹੀਂ, ਅਸੀਂ ਇੰਡੀਆ ਵਿੱਚ ਹੀ ਆ। ਭਾਜੀ, ਆ ਪਕੌੜੇ ਖਾਣ ਡਏ ਆ, ਆ ਦੇਖੋ ਜੀ। ਹਾਂਜੀ, ਆਹ ਬਰਾਤ ਲਈ ਆ ਪਕੌੜੇ ਆਏ ਆ ਤੇ ਅਸੀਂ ਪਿੰਡ ਵਾਲੇ, ਅਸੀਂ ਵੀ ਇਹੀ ਕਿਹਾ ਚਲੋ ਇੱਕ ਅੱਧਾ ਪਕੌੜਾ ਅਸੀਂ ਵੀ ਖਾ ਲਈਏ। ਅਸੀਂ ਵੀ ਪਕੌੜਾ ਖਾਣ ਲੱਗੇ ਆ। ਇੱਧਰ ਭਰਾ ਸਾਰੇ, ਹਾਂ ਕਾਲੂ ਭਈਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਤੁਹਾਡੇ ਕੋਲ ਇੱਥੇ ਆਣ ਕੇ?
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਆ।
ਇਹ ਵੀ ਵੀਰ ਨੇ ਵੀ ਇਹਦੇ ਵਿੱਚ ਸਹਿਯੋਗ ਕੀਤਾ ਹੈ, ਇਹਦੇ ਚਾਚਾ ਜੀ ਨੇ ਆਹ ਜਿਹੜੀ ਟੈਂਟਾਂ ਦੀ ਸੇਵਾ ਹੈ ਨਾ, ਚਲੋ ਜਿੰਨਾ ਵੀ ਜਿੱਥੋਂ ਤਿਲ ਫੁੱਲ ਹੋਇਆ ਉਹ ਹਰੇਕ ਬੰਦੇ ਨੇ ਰਲ ਮਿਲ ਕੇ ਸਾਰਿਆਂ ਨੂੰ
ਆਪਣਾ ਇੰਨਾ ਵੀ ਕਾਰਜ ਸਾਰਾ ਸਿਰੇ ਚੜ੍ਹ ਜਾਵੇ, ਠੀਕ ਨਹੀਂ? ਆਪਣੇ ਪਿੰਡ ਦੀ ਕੁੜੀ ਦਾ ਵਿਆਹ ਆ ਸਾਰਾ, ਚਲੋ ਵਧੀਆ ਆ ਹਨਾ।
ਧੀਆਂ ਰਾਣੀਆਂ, ਕਿਹਨਾਂ ਜੰਮੀਆਂ ਤੇ ਕਿਹਨਾਂ ਲੈ ਜਾਣੀਆਂ। ਚਲੋ ਜੀ, ਇਹ ਧੀ ਦੇ ਵਿਆਹ ਵਿੱਚ ਸਾਰੇ ਪਰਿਵਾਰ ਇਕੱਠੇ ਹੋਏ ਆ। ਹਾਂਜੀ।
ਵੈਸੇ ਕਾਲੂ ਭਾਈ ਨੇ ਬਹੁਤ ਹੈਲਪ ਕੀਤੀ ਹੈ, ਮਦਦ ਵੀ ਕੀਤੀ।
ਨਹੀਂ ਨਹੀਂ, ਕਾਲੂ ਯਾਰ ਦਰਿਆ ਦਿਲ ਬੰਦਾ ਯਾਰ।
ਇੱਕ ਬੀਜਮ ਭਾਈ, ਇੱਕ ਭਾਈ ਤੁਸੀਂ।
ਨਹੀਂ, ਮੈਂ ਭਰਾਵਾ, ਮੈਂ ਇੰਨੇ ਜੋਗਾ ਹੈ ਨਹੀਂ।
ਨਹੀਂ ਨਹੀਂ, ਅਸੀਂ ਨਹੀਂ, ਜੋ ਹੈਗਾ, ਜੋ ਹੈਗਾ, ਜੋ ਹੈਗਾ ਆ, ਉਹ ਕਾਲੂ ਭਰਾ ਆ ਆਪਣਾ, ਕਾਲੂ ਭਰਾ ਆ ਆਪਣਾ, ਜੋ ਵੀ ਕਰ ਰਿਹਾ।
ਤੁਹਾਡੀਆਂ ਵੀਡੀਓ ਪਾਉਂਦਾ ਨਾ, ਇਸ ਕਰਕੇ ਆਪਾਂ ਦੇਖਦੇ ਰਹਿੰਦੇ ਸਾਰੇ ਆਪਣਾ। ਚਲੋ ਮਹਾਰਾਜ ਇੰਨਾ ਕੁ ਦਿੱਤਾ ਆ, ਕਰਦੇ ਰਹੀਦਾ, ਠੀਕ ਨਹੀਂ ਕਿਸੇ ਦਾ।
ਸਭ ਤੋਂ ਭਾਈ ਜ਼ਿਆਦਾ ਤਾਂ ਤੁਹਾਡਾ ਸੀ।
ਉਹ ਨਹੀਂ ਨਹੀਂ, ਮੇਰਾ ਨਹੀਂ ਭਰਾ, ਧੰਨਵਾਦ, ਧੰਨਵਾਦ। ਉਹ ਜਿਹੜੇ ਦੇਖਣ ਵਾਲੇ ਘਰਾਂ 'ਚ ਬਹਿ ਕੇ ਆਪਾਂ ਨੂੰ ਦੇਖਦੇ ਆ, ਤੁਹਾਡੀ ਆਣ ਕੇ ਬਾਂਹ ਫੜਦੇ ਆ, ਉਹਨਾਂ ਦਾ, ਕਾਲੂ ਭਰਾ ਦਾ।
ਹਾਂ, ਹਾਂ। ਧੀਆਂ ਸਾਰਿਆਂ ਸਾਂਝੀਆਂ ਹੁੰਦੀਆਂ, ਜਿੰਨਾ ਵੀ ਹੋ ਸਕਦਾ ਆਪਾਂ ਤੇ ਇਹ ਹੁੰਦਾ ਵੀ ਵੱਧ ਤੋਂ ਵੱਧ ਤੁਹਾਡੀ ਹੈਲਪ ਕਰੀਏ। ਹਾਂ।
ਕੋਈ ਵੀ, ਅਸੀਂ ਤਾਂ ਸਗੋਂ ਸਾਰਿਆਂ ਨੂੰ ਕਹੀਦਾ ਵੀ ਬੰਦਾ ਹਨਾ, ਅਸੀਂ ਆਪਣੇ ਭਾਈਚਾਰੇ ਨੂੰ ਵੀ ਕਹੀਦਾ।
ਆਪਾਂ ਇੱਕ ਵੀਡੀਓ ਤੁਹਾਡੀ ਪਾਈ ਸੀਗੀ ਉੱਥੇ ਵੀ ਸਾਰੇ ਹੌਲੀ ਹੌਲੀ ਅਸੀਂ ਚਾਰ ਪੰਜ ਕੁ ਜਣੇ, ਆਪਾਂ 10 ਕੁ ਜਣੇ ਰਲ ਗਏ ਆ, ਬਾਕੀ ਹੋਰ ਜਨਤਾ ਨਾਲ ਰਲੂਗੀ, ਸਭ ਐਨ ਵਧੀਆ ਕੰਮ ਹੋ ਜਾਇਆ ਕਰੂਗਾ।
ਨਹੀਂ, ਪਤਾ ਕੀ ਗੱਲ, ਪੰਜਾਬ ਵਿੱਚ ਹੀ ਜੇ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਪ੍ਰੋਬਲਮ ਆਉਣ ਲੱਗ ਪਈ ਤੇ ਬਾਕੀ ਸਟੇਟਾਂ ਦਾ ਕੀ ਬਣੂਗਾ? ਇਸ ਲਈ ਪੰਜਾਬ ਵਿੱਚ ਜੇ ਕੋਈ ਆਪਣਾ ਤਬਕਾ ਕੋਈ ਨਹੀਂ ਉੱਠ ਸਕਿਆ ਤੇ ਜਿਹੜੇ ਤਬਕੇ ਮਾੜਾ ਮੋਟਾ ਰੁਜ਼ਗਾਰ ਦੇ ਕਾਬਲ ਹੈਗੇ ਆ, ਉਹਨਾਂ ਨੂੰ ਜ਼ਰੂਰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਬੜਾ ਮਿਹਨਤੀ ਇਹ ਤਬਕਾ ਆ। ਇਹ ਇਦਾਂ ਦੇ ਜਿਹੜੇ ਵਰਗ ਹੁੰਦੇ, ਉਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਕਿਉਂਕਿ ਇਹਨਾਂ ਨੇ
ਹੁਣ ਆਪਣੇ ਯਾਰ ਕੋਈ ਵੀ ਕੰਮ ਆ, ਕੋਈ ਵੀ ਆਪਣੇ ਪਸ਼ੂਆਂ ਦਾ ਕੰਮ ਆ, ਸਾਰਾ ਆਪਣੇ ਕੰਮ ਇਹ ਖੂਹਾਂ ਦੇ ਆਪਣੇ ਕਰਦੇ, ਖੁਰੀਆਂ ਲਾਉਂਦੇ ਆ ਨਾ, ਪਿਛੋਕੜ ਆਪਣੇ ਬਹੁਤ ਚਿਰ ਪਹਿਲਾਂ ਤੋਂ ਇਹ ਆਪਣੇ ਨਾ ਭਾਈਚਾਰ ਸਾਂਝ ਆ ਇਹਨਾਂ ਦੀ ਆਪਣੀ ਭਾਈਚਾਰਕ, ਕਿਉਂਕਿ ਇਹਨਾਂ ਤੋਂ ਬਗੈਰ ਆਪਾਂ ਨਹੀਂ ਕੁਛ ਅੱਗੇ ਨਹੀਂ। ਹੁਣ ਤਾਂ ਚਲੋ ਬਹੁਤ ਤਕਨੀਕਾਂ ਆ ਗਈਆਂ, ਅੱਗੇ ਆਪਾਂ ਇਹਨਾਂ ਤੋਂ ਬਗੈਰ ਨਹੀਂ ਕੁਛ ਕਰ ਸਕਦੇ।
ਨਹੀਂ, ਉਹ ਕਦੇ ਭੁੱਲਣਾ ਨਹੀਂ ਚਾਹੀਦਾ ਹੈਗਾ ਤਾਂ ਆਪਣਾ ਪੰਜਾਬ ਦਾ ਹਿੱਸਾ ਆ ਯਾਰ ਇਹ ਸਾਰੇ ਪਰਿਵਾਰ।
ਹਿੱਸਾ ਆ।
ਇਹਨਾਂ ਨੂੰ ਵਿਚਾਰਿਆਂ ਨੂੰ ਜ਼ਰੂਰ ਯਾਰ ਮਦਦ ਕਰਿਆ ਕਰੋ ਉਧਰ। ਮੈਂ
ਕਰਿਆ ਕਰੋ, ਆਪਾਂ ਤਾਂ ਵੀ ਇਹੀ ਕਹਿੰਦੇ ਵੀ ਹਰੇਕ ਦਾ ਸਾਥ ਦਿਆ ਕਰੋ।
ਆ ਜਾਓ, ਤੁਹਾਨੂੰ ਹੁਣ ਦਿਖਾਲਦੇ ਆ। ਦੇਖੋ, ਆਹ ਗੱਡੀਆਂ ਵੀਰੋ, ਜਿਨ੍ਹਾਂ ਦੇ ਉੱਤੇ ਬਹਿ ਕੇ ਬਰਾਤ ਆਈ ਆ, ਉਹ ਦੂਜੀਆਂ ਆ। ਜਿਹੜੇ ਇੱਥੇ ਲੋਕਲ ਜਿਹੜੇ ਜਿੰਨੇ ਵੀ ਵੀਰ ਆ, ਆਹ ਦੇਖੋ, ਆਪਣੀ ਆਪਣੀਆਂ ਗੱਡੀ ਲੈ ਕੇ ਆਏ ਸਾਰੇ। ਹਲ ਘੁਮਾ ਦੇ ਭਰਾ, ਸਾਰੇ ਦਿਖਾਲ ਦੇ। ਉਹ ਦੇਖੋ ਜੀ, ਆਹ ਸਾਰੇ ਇਹਨਾਂ ਦੇ ਉੱਤੇ ਆਏ ਆ ਵੀਰ ਬਹਿ ਕੇ। ਉਹ ਦੇਖੋ, ਇੱਕ ਨੇ ਉਹ ਪਲਸਰ ਵਾਲਾ ਵੀ ਲਾਇਆ ਆ। ਉਹ ਦੇਖੋ ਪਲਸਰ, ਉਹ ਪਲਸਰ ਤੇ ਆਇਆ। ਉਹਨਾਂ ਤੇ ਕਮਾਈ ਵੀ ਕਰਦੇ ਆ ਤੇ ਜਿੱਦਾਂ ਮਤਲਬ ਘਰ ਦਾ ਕੰਮ ਵੀ ਦਿੰਦੇ, ਜਿੱਦਾਂ ਪਰਿਵਾਰ ਵਿੱਚ ਬਹਿ ਕੇ ਆ। ਤੇ ਉਹ ਜਿਹੜੀਆਂ ਗੱਡੀਆਂ ਖੜੀਆਂ, ਉਹਨਾਂ ਵਿੱਚ ਬਰਾਤ ਆਈ ਆ। ਉਹ ਜਿਹੜੀਆਂ ਗੱਡੀਆਂ ਉੱਧਰ ਖੜੀਆਂ ਆ, ਉਹਨਾਂ ਵਿੱਚ ਬਰਾਤ ਆਈ ਆ। ਤੇ ਆ ਜਾਓ ਇੱਧਰ, ਮੈਂ ਤੁਹਾਨੂੰ ਦਿਖਾਲਦਾ।
ਭਾਜੀ ਹੋਣੀ ਬੈਠੇ ਆ, ਵੀਰ ਇੱਧਰ ਬੈਠੇ ਆ, ਪ੍ਰਸ਼ਾਦਾ ਛਕਣ ਡਏ ਆ। ਯਾਰ ਦੇਖ ਲਓ ਤੁਸੀਂ ਵਿਆਹ ਤੇ ਜਾ ਕੇ ਕਿੱਦਾਂ ਕੁਰਸੀਆਂ ਲੱਭਦੇ ਹੁੰਦੇ ਆ। ਦੇਖ ਲਓ ਮੁੰਡਾ ਵਿਚਾਰਾ ਨਜ਼ਾਰੇ ਲੈਣ ਡਿਆ, ਰਾਂਝਾ ਰਾਜੀ ਕਰਨ ਡਿਆ। ਭਾਜੀ ਕਿੱਦਾਂ ਪ੍ਰਸ਼ਾਦਾ ਛਕ ਰਹੇ ਆ? ਬੋਲ ਕੇ ਦੱਸੋ ਨਾ।
ਪ੍ਰਸ਼ਾਦਾ ਛਕ ਰਹੇ।
ਪ੍ਰਸ਼ਾਦਾ ਛਕ ਰਹੇ ਆ। ਕਿੱਦਾਂ, ਕਿਹੜੇ ਪਿੰਡੋਂ ਆਇਆ?
ਮੁੱਲਾਂਪੁਰੋਂ।
ਮੁੱਲਾਂਪੁਰੋਂ। ਕਿੱਦਾਂ ਵਿਆਹ ਕਿੱਦਾਂ ਵਧੀਆ ਲੱਗਾ? ਭੰਗੜਾ ਭੁੰਗੜਾ ਪਾ ਲਿਆ ਆਪਨੇ ਕਿ ਨਹੀਂ?
ਪਾ ਲਿਆ।
ਪਾ ਲਿਆ। ਹੁਣ ਥੱਕ ਗਿਆ? ਚੱਲ ਕਹਿੰਦਾ ਹੁਣ ਮੈਂ ਰੋਟੀ ਰੂਟੀ ਖਾ ਲਵਾਂ, ਫੇਰ ਪਾਊਂਗਾ ਹਨਾ। ਤੇ ਇੱਧਰ ਦੇਖੋ ਆ ਬੀਬੀਆਂ ਜਿਹੜੀਆਂ ਪ੍ਰਸ਼ਾਦਾ ਲਾ ਰਹੀਆਂ, ਉਹਨਾਂ ਨੂੰ ਵੀ ਦਿਖਾ ਦਿੰਦੇ ਤੁਹਾਨੂੰ। ਇੱਧਰ ਆਪਣੀ ਬੀਬੀਆਂ ਭੈਣਾਂ ਲੱਗੀਆਂ ਸੇਵਾ ਕਰਨ। ਆਂਟੀ ਨੇ ਪ੍ਰਸ਼ਾਦੇ ਦੇਖ ਲਾ ਐਡੇ ਐਡੇ ਲਾਏ ਆ, ਸਾਡੀਆਂ ਚਾਰ ਰੋਟੀਆਂ ਦਾ ਇੱਕ ਪ੍ਰਸ਼ਾਦਾ ਬਣਨਾ ਇਹ। ਤੇ ਸਾਡੀਆਂ ਬੀਬੀਆਂ ਕਹਿੰਦੀਆਂ ਦੋ ਖਾਣੀਆਂ ਕਿ ਤਿੰਨ, ਆਂਟੀ ਕਹਿੰਦੀ ਇੱਕ ਨਾਲ ਹੀ ਕੰਮ ਸਾਰ ਦੇਣਾ ਤੁਹਾਡਾ। ਉਹ ਮਾਤਾ ਉਧਰ ਦੇਖ ਲਾ ਹੱਸਣ ਲੱਗ ਪਈ ਆ। ਹੋਰ ਠੀਕ, ਇੱਧਰ ਵੀ ਆਪਣੇ ਆ ਅੰਕਲ ਹੋਣੀ ਬੈਠੇ ਆ, ਇਹ ਗਵਾਂਢੀ ਆ ਇਹਨਾਂ ਦੇ ਤੇ ਇਹ ਵੀ ਦੇਖਣ ਡਏ ਆ। ਅੰਕਲ, ਕਿੱਦਾਂ ਲੱਗਾ ਤੁਹਾਨੂੰ ਅੱਜ ਵਿਆਹ ਦੇ ਮਾਹੌਲ ਵਿੱਚ?
ਵਧੀਆ, ਵਧੀਆ ਲੱਗਾ।
ਵਧੀਆ ਲੱਗਾ?
ਹਾਂਜੀ, ਹਾਂਜੀ।
ਤੇ ਤੁਸੀਂ ਜਾਓਗੇ ਉਧਰ ਨੂੰ ਭੰਗੜਾ ਭੁੰਗੜਾ ਪਾਉਣ ਕਿ ਨਹੀਂ?
ਨਹੀਂ, ਭੰਗੜਾ ਨਹੀਂ ਹੈ ਜੀ, ਏਦਾਂ ਨਹੀਂ।
ਚਲੋ ਦੂਰੋਂ ਦੇਖਣਾ। ਤੇ ਰੋਟੀ ਕਿੱਦਾਂ, ਮਤਲਬ ਤੁਸੀਂ ਅੱਜ ਬਣਾਈ ਹੈ ਕਿ ਉਧਰੋਂ ਹੀ ਆਂਦਾ?
ਨਹੀਂ, ਨਹੀਂ, ਆਪਾਂ ਆਪਣੇ ਘਰੇ।
ਘਰੇ ਹੀ ਆ। ਚਲੋ, ਫੇਰ ਵੀ ਉਹਨਾਂ ਦੇ ਨਾਲ ਹੈ। ਹੈਂ? ਹਾਂਜੀ ਭਾਜੀ, ਕਿੱਦਾਂ?
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਵਧੀਆ, ਠੀਕ ਹੈ।
ਨਜ਼ਾਰੇ ਆ।
ਕਿੱਦਾਂ ਛਕਿਆ ਜਾਂਦਾ ਪ੍ਰਸ਼ਾਦਾ ਪ੍ਰਸ਼ੂਦਾ?
ਛਕਿਆ ਜਾਂਦਾ, ਛਕਿਆ ਜਾਂਦਾ।
ਠੀਕ ਹੈ। ਵੀ ਆਹ ਭਰਾ ਨੇ ਛਕਿਆ ਜਾਂਦਾ ਪ੍ਰਸ਼ਾਦਾ ਤੇ ਉਧਰ ਬੀਬੀਆਂ ਬੈਠੀਆਂ ਆ, ਤੁਹਾਨੂੰ ਦਿਖਾਲਦੇ ਆ। ਹਾਂ, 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 ਕੁੜੀ ਦੀ ਵੀਡੀਓ ਬਣਾ ਲਈਏ। ਦੇਖਿਓ ਭੈਣ ਜੀ, ਇੱਕ ਮਿੰਟ ਸਾਈਡ ਤੇ ਹੋ ਜਿਓ। ਆਵੇ ਹੁਣ ਤੁਹਾਨੂੰ ਵੀ ਜਿਹੜੀ ਵਿਆਹ ਵਾਲੀ ਕੁੜੀ ਕੱਲ ਦਿਖਾਲੀ ਸੀਗੀ ਵਿੱਚ, ਉਹ ਤਿਆਰ ਹੋਈ ਹੋਣੀ ਆ। ਦਿਖਾਲਦੇ, ਦਿਖਾਲਦੇ। ਲਓ ਜੀ, ਮੁੰਡਾ ਕੁੜੀ, ਇਹ ਮੁੰਡੇ ਕੁੜੀ ਦਾ ਦੋਨਾਂ ਦਾ ਵਿਆਹ ਆ ਤੇ ਦਿਓ ਇਹਨਾਂ ਨੂੰ ਆਸ਼ੀਰਵਾਦ ਕਮੈਂਟ। ਮੁੰਡਾ ਡਰ ਗਿਆ ਭਾਈ? ਨਹੀਂ ਭਾਈ, ਤੈਨੂੰ ਇਦਾਂ ਤੇਰੇ ਜਿੱਦਾਂ ਸਹੁਰਿਆਂ ਨੇ ਇੰਨੇ ਜਣਿਆਂ ਨੇ ਘੇਰਿਆ, ਜਦੋਂ ਸਹਿਮਿਆ ਸਹਿਮਿਆ ਕਾਹਦੇ ਆ ਤੂੰ?
ਨਹੀਂ, ਨਹੀਂ, ਅਸੀਂ ਤਾਂ ਨਹੀਂ ਸਹਿਮੇ।
ਹੈਂ?
ਨਹੀਂ ਲੱਗੇ।
ਉਹਦੇ ਡਰ ਡੁਰ ਤਾਂ ਨਹੀਂ ਲੱਗਦਾ ਕੋਈ?
ਸਾਨੂੰ ਕਾਹਦਾ ਡਰ ਆ?
ਨਹੀਂ, ਤੈਨੂੰ ਕੱਲੇ ਨੂੰ ਘੇਰ ਕੇ ਬੈਠੇ ਆ ਯਾਰ ਇਦਾਂ।
ਨਹੀਂ, ਨਹੀਂ, ਸਾਨੂੰ ਨਹੀਂ ਲੱਗਦਾ।
ਨਹੀਂ ਲੱਗਦਾ? ਖੁਸ਼ ਆ? ਮੂੰਹ 'ਚ ਏਦਾਂ ਇਹ ਕਾਹਦੇ ਪਾਇਆ ਆ?
ਲੱਗਦਾ।
ਅੱਛਾ, ਮੈਂ ਫਿਰ ਸੰਗ ਲੱਗਦੀ ਹੈ ਨਾ, ਕਹਿੰਦਾ ਹੁਣ ਸਾਲੀਆਂ ਨੇ ਘੇਰਿਆ ਜਾਂ?
ਨਹੀਂ, ਨਹੀਂ, ਕਿਸੇ ਨੇ ਨਹੀਂ ਘੇਰਿਆ।
ਸਾਰਿਆਂ ਨੇ ਰਲ ਕੇ ਘੇਰ ਲਿਆ ਨਾ। ਨਹੀਂ ਵੇ, ਇਹਦਾ ਧੱਕਾ ਨਹੀਂ ਹੋਣ ਦੇਣਾ ਅਸੀਂ ਪ੍ਰਾਹੁਣੇ ਨਾਲ, ਧੱਕਾ ਨਹੀਂ ਹੋਣ ਦੇਣਾ ਅਸੀਂ, ਪ੍ਰਾਹੁਣੇ ਨਾਲ ਆ ਯਾਰ। ਸਾਡੇ ਪਿੰਡ ਆਇਆ ਪ੍ਰਾਹੁਣਾ, ਅਸੀਂ ਉਹਦੇ ਨਾਲ ਧੱਕਾ ਨਹੀਂ ਹੋਣ ਦੇਣਾ। ਆ ਬਈ ਕਾਲੂ ਭਾ ਨੇ ਸ਼ਗਨ ਦਿੱਤਾ ਭਾਈਆ, ਇਹ ਕੁੜੀ ਨੂੰ ਦਈਏ ਕਿ ਤੈਨੂੰ? ਉਹਨੂੰ ਖਰਚੇ ਨੂੰ ਦੇ ਦੂੰਗਾ ਨਾ ਮੁੜ ਕੇ? ਐਦਾਂ ਨਾ ਮੁੜ ਕੇ ਸਾਨੂੰ ਲਾਂਭਾ ਆ ਜਾਵੇ, ਮੈਨੂੰ ਪੈਸੇ ਨਹੀਂ ਦਿੰਦਾ। ਠੀਕ ਆ, ਚੱਲ ਠੀਕ ਆ, ਠੀਕ ਆ। ਉਹ ਕੁੜੀ ਵੀ ਹੱਸਣ ਲੱਗ ਪਈ ਆ। ਚਲੋ ਆ ਸਾਰੇ ਜਣੇ ਬੈਠੇ ਆ ਜੀ ਇੱਧਰ। ਚਲੋ, ਹੁਣ ਮੈਂ ਇੰਨੀ ਇੱਕ ਬੇਨਤੀ ਆ ਤੁਹਾਨੂੰ, ਮੈਂ ਵੀਡੀਓ ਦਿਖਾ ਲੈਣੀ ਸੀ ਵੀ ਇਸ ਪਰਿਵਾਰ ਦੀ। ਚੈਨਲ ਦਾ ਨਾਮ ਵੀ ਦੱਸ ਦੇ ਤੈਨੂੰ ਭਰਾ, ਮੌਂਟੀ ਸੇਠ, ਮੌਂਟੀ ਸੇਠ ਕਰਦੇ। ਤੇ ਇਹ ਸੀਗਾ ਜੀ ਵਿਆਹ ਦਾ ਮਾਹੌਲ ਜਿਹੜਾ ਮੈਂ ਅੱਜ ਤੁਹਾਨੂੰ ਦਿਖਾ ਲਿਆ ਆ। ਸੋ ਵੀਰੋ, ਜਰੂਰ ਇਹਨਾਂ ਵੀਰਾਂ ਦੀ ਜਿੱਦਾਂ ਬਾਂਹ ਫੜਿਆ ਕਰੋ ਜਿੰਨੇ ਕੁ ਜੋਗੇ ਹੁੰਦੇ ਆ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡਾ ਆਪਣਾ Monty Mann, ਧੰਨਵਾਦ।